ਹਰੀਕੇਸ ਕਲੱਬ ਦੀ ਚੋਣਾ ਨੂੰ ਲੈ ਕੇ ਸਾਹਮਣੇ ਆਇਆ ਕਿ ਪਿਛਲੇ 16 ਸਾਲ ਤੋਂ ਇਲੈਕਸ਼ਨ ਨਹੀਂ ਹੋਈ ਅਤੇ ਇਸ ਵਾਰ ਜਦੋਂ ਇਲੈਕਸ਼ਨ ਹੋਣੀ ਸ਼ੁਰੂ ਹੋਈ ਤੇ ਪ੍ਰਸ਼ਾਸਨ ਵੱਲੋਂ ਇਸ ਨੂੰ ਬੰਦ ਕਰਨ ਦੇ ਪੜਕੇ ਕਲੱਬ ਮੈਂਬਰਾਂ ਵੱਲੋਂ ਸੜਕ ਤੇ ਜਾਮ ਲਾ ਕੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਜਿਸ ਦੇ ਚੱਲਦੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਹੌਸ ਪ੍ਰਦਰਸ਼ਨ ਕਰਨੇ ਕਲੱਬ ਮੈਂਬਰਾਂ ਨੂੰ ਸਮਝਾਉਣਾ ਪ੍ਰਦਰਸ਼ਨ ਸੁਕਾਉਣ ਦਾ ਅਸਲਸ਼ਣ ਦਿੱਤਾ ਹੈ ਪ੍ਰਦਰਸ਼ਨ ਕਰਨਾ ਕੰਟੈਕਟ ਫੋਰਟ ਆਪਟੈਕ ਹੋਣ ਲਈ ਜੇ ਲਿਆਣਾ ਪੈ ਰਿਹਾ ਸੱਤਾ ਦਾ ਲਾਣਾ ਇਹ ਪੈ ਰਿਹਾ ਸਾਰੇ 10 ਤੋਂ 12 ਵਜੇ ਤੱਕਦਾ ਇਹਨਾਂ ਨੇ ਏਡੀਐਮ ਦਾ ਟਾਈਮ ਦਿੱਤਾ ਸੀ بارش ਹੋ ਗਈ ਕੁਛ ਤਰ੍ਹਾਂ ਕਰਕੇ ਇਹਨਾਂ ਨੇ ਏਡੀਐਮ ਜਿਹੜੀ ਹੈ ਉਹ ਨਹੀਂ ਹੋਣ ਦਿੱਤੀ 11:25 ਤੇ ਰਜਿਸਟਰ ਚੋਕੇ ਲੱਗੇ ਜਦੋਂ ਕਿ ਉਹ ਦਿੱਕਤੋਂ 25 ਬੰਦੇ ਸਾਈਨ ਕਰ ਦਿੱਤੇ ਦੇ ਕਿੰਨੇ ਵੱਲੋਂ ਕਿੱਥੇ ਆ ਗਏ 104 ਇਹ ਪ੍ਰਸ਼ਾਸਨ ਵਾਲੋਂ ਤੇ ਜਿਹੜੇ ਤੇ ਕੀ ਰਾਜਾ ਐਡਮਿਨਿਸਟ੍ਰੇਸ਼ਨ ਆਫਿਸ ਦਾ ਕਲੱਬ ਦਾ ਇਹਨਾਂ ਵੱਲੋਂ ਰਜਿਸਟਰ ਚੋਕੇ ਨੇ ਇੱਧਰ ਤੋਂ ਲੱਗੇ ਆ ਔਰ ੱੱਕਾ ਸਰਸਰ ਕਰ ਰਹੇ ਆ ਉਹਦੇ ਰੂਸ਼ਵਜੋ 80 ਲੱਖ ਰੁਪਏ ਮੈਂਬਰਾਂ ਨੇ ਜਮ੍ਹਾਂ ਕਰਾਤਾ ਪਿਛਲੇ ਕੇ ਕਲੈਕਸ਼ਨ ਹੋਣ ਪਿਛਲੇ 16 ਸਾਲ ਤੋਂ ਕਲੈਕਸ਼ਨ ਨਹੀਂ ਹੋਈ ਜਦੋਂ ਆਪੇ ਦੇਖਿਆ 80 ਲੱਖ ਰੁਪਏ ਆ ਗਿਆ ਫਿਰ ਪ੍ਰਸ਼ਾਸਨ ਨੇ ਨੂੰ ਬੋਲ ਬੋਲ ਕਰਨ ਵਾਸਤੇ ਇਹਨੂੰ ਡਿਲੇ ਕਰ ਰਾਜਾ ਕੋਣ ਹੈਗਾ ਜੀ ਜਿਹਨਾਂ ਤੁਸੀਂ ਬਾਰ ਬਾਰ ਐਡਮਿਨਿਸਟ੍ਰੇਸ਼ਨ ਆਫੀਸਰ ਹੈ ਜੀ ਐਡਮਿਨਿਸਟ੍ਰੇਸ਼ਨ ਆਫੀਸਰ ਹੈ ਜਿਹੜਾ ਕਲੱਬ ਦਾ ਜੀ ਤਨਖਾਹ ਕਲੱਬ ਕੋਂ ਲੈਂਦਾ ਕੰਮ ਪ੍ਰਸ਼ਾਸਨ ਉੱਤੇ ਕਰ ਰਿਹਾ ਹੈ ਘੁਮਰਾ ਕੀਤਾ ਜਾ ਰਿਹਾ ਹੈ ਘੁਮਰਾ ਕੀਤਾ ਜਾ ਰਿਹਾ ਹੈ ਇਸੇ ਰੋਸ਼ਮਾ ਜੋ ਸਾਰੇ ਮੈਂਬਰ ਜਿਹੜੇ ਸਣਕਾ ਦੇ ਕੋਈ ਮੈਂਬਰ ਭੁੱਖਾ ਨੰਗਾ ਨਹੀਂ ਸਾਰੇ ਮੈਂਬਰ ਜਿਹੜੇ ਆ ਕਾਮਕਾਰ ਵਾਲਿਆ ਬਿਜ਼ਨਸ ਕਰਦੇ ਆ ਤੁਸੀਂ ਮੰਗ ਅਸੀਂ ਕਰਦੇ ਆ ਇਲੈਕਸ਼ਨ ਹੋਣਾ ਚਾਹੀਦਾ ਸਾਡਾ ਇਲੈਕਸ਼ਨ ਅੱਜ ਤੇ ਅੱਜ ਹੋਣਾ ਚਾਹੀਦਾ ਹੈ ਅੱਜ ਸਾਰੀ ਪ੍ਰੋਸੈਸਿੰਗ ਤੇ ਜਲਦੀ ਨਕਰ ਤੇ ਕਲੱਬ ਦਾ ਲੱਗਿਆ ਕੋਈ ਦਿਨ ਸਿ ਪੁਰਾਣਾ ਕੰਟੈਸਟੈਂਟ ਫੋਰ ਐਗਜ਼ੈਕਟਿਵਲੀ ਜਿਹੜਾ ਨੰਬਰ ਲਗਾਇਆ ਕੀ ਕਾਰਨ ਅੱਜ ਇਲੈਕਸ਼ਨ ਦੀ ਡੇਡ ਹੈ ਰਿਟੇਜ ਜਿਹੜੀ ਕਲੱਬ ਹੈ ਦੀ ਇਹ ਅੰਮ੍ਰਿਤਸਰ ਦਾ ਬੜਾ ਪ੍ਰੈਸਟੀਜੀਅਸ ਕਲੱਬ ਹੈ ਅੱਜ ਦੀ ਇਲੈਕਸ਼ਨ ਡਿਕਲੇਅਰ ਹੋਈ ਸੀ ਅੱਜ ਕਰ ਲਈ ਪਰ ਅੱਜ ਸਵੇਰੇ ਜਿਹੜੀ ਐਡਮਿਨਿਸਟ੍ਰੇਸ਼ਨ ਨੇ ਆ ਕੇ ਦੂਜੀ ਪਾਰਟੀ ਨਾਲ ਮਿਲ ਕੇ ਕੁ ਪਤਾ ਨਹੀਂ ਇਹਨਾਂ ਨੇ ਕੀ ਚਾਲ ਚੱਲੀ ਹੈ ਇਲੈਕਸ਼ਨ ਨੂੰ ਜਿਹੜਾ ਨਾ ਉਹਨੂੰ ਪੋਸਟਪੋਨ ਕਰ ਦਿੱਤਾ ਗਿਆ ਔਰ ਨਾ اٹੈਂਡੈਂਸ ਰਜਿਸਟਰ ਦੇ ਉੱਪਰ ਕਿਸੇ ਨੇ ਸਾਈਨ ਕਰ ਦਿੱਤੇ ਐ ਬਾਹਰ بارش ਕਰਕੇ ਅੱਜ ਮੌਸਮ ਬਹੁਤ ਖਰਾਬ ਸੀ ਗਾਂਧੀ ਗਰਾਊਂਡ ਦੇ ਬਾਹਰ ਬਾਰਸ਼ ਨਾਲ ਭਰੇ ਹੋਏ ਸਾਰੇ ਸੜਕ ਜਿਹੜੀ ਪਾਣੀ ਨਾਲ ਭਰੇ ਵੀ ਸੀ ਔਰ ਮੈਂਬਰਸ ਵੀ ਤਕਰੀਬਨ ਆ ਗਏ ਜਦੋਂ ਇਹਨਾਂ ਨੇ 120 ਮੈਂਬਰਾਂ ਦੇ ਉੱਪਰ ਸਾਈਨ ਕਰਦੇ ਉਹਨਾਂ ਨੂੰ ਪਹਿਲਾਂ ਥੀ ਵੀ ਉਹ ਰਜਿਸਟਰ ਪੂਰਾ ਹੋਇਆ ਹੈ ਨਾ ਔਰ ਇੱਕ ਰਾਜਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਰਿਪਰੈਜ਼ੈਂਟੇਟਿਵ ਔਰ ਰਜਿਸਟਰ ਲੈ ਕੇ 도ੜ ਗਿਆ ਉੱਥੋਂ ਇਹਨਾਂ ਨੇ ਮੈਂਬਰ ਜਿਹੜੇ ਸਾਰੇ ਆਏ ਸੀ ਮੈਂਬਰ ਨੂੰ ਸਾਈਨ ਨਹੀਂ ਕਰ ਦਿੱਤੇ ਔਰ ਇਹ ਜਿਹੜੀ ਹੈ ਪ੍ਰਸ਼ਾਸਨ ਹੈ ਧੱਕੇਵਾਰੀ ਕੀਤੀ ਹੈ ਇਹ ਜਿਹੜੀ ਹੈਰਿਟੇਜ ਕਲੱਬ ਦੀ ਇਲੈਕਸ਼ਨ ਨਹੀਂ ਹੋਣ ਦਿੱਤੀ ਔਰ ਸਾਰੇ ਮੈਂਬਰ ਜਿਹੜੇ ਪ੍ਰੋਟੈਸਟ ਉਹ ਜੋ ਅੱਜ ਇੱਥੇ ਕਰ ਰਹੇ ਆ ਔਰ ਅਸੀਂ 85 ਲੱਖ ਜਿਹੜਾ ਏਰੀਆ ਜਿਹੜਾ ਉਹ ਕਲੱਬ ਦੇ ਅਕਾਊਂਟ ਵਿੱਚ ਆ ਚੁੱਕਾ ਹੈ ਔਰ ਇਹ ਜਿਹੜੀ ਇਲੈਕਸ਼ਨ ਜਿਹੜੀ ਕਰਵਾਣੀ ਚਾਹੀਦੀ ਹੈ ਇਹ ਪਤਾ ਨਹੀਂ ਕਿ ਉਹ ਪ੍ਰੋਸੈਸ਼ਨ ਜਿਹੜੀ ਹੈ ਇਹ ਕਿਸ ਮੰਸ਼ਾ ਦੇ ਨਾਲ ਜਿਹੜੀ ਇਲੈਕਸ਼ਨ ਨਹੀਂ ਹੋਣ ਦਿੱਤੀ ਜਾ ਰਹੀ ਹੈ ਅਸੀਂ ਸਾਰੇ ਡਿਮਾਂਡ ਕਰਦੇ ਆਂ ਕਿ ਇਲੈਕਸ਼ਨ ਜਿਹੜੇ ਉਹ ਅੱਜ ਕਰਾਈ ਜਾਵੇ ਜਾਇਦੀ ਜਿਹੜੀ ਇਮੀਡੀਏਟਲੀ ਨੇ ਡੇਟ ਅਨਾਊਂਸ ਕੀਤੀ ਜਾਵੇ ਥੈਂਕ ਯੂ ਲੈ ਕੇ ਇਲੈਕਸ਼ਨ ਨੂੰ ਲੈ ਕੇ ਜਿਹੜੇ ਇਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਬਟ ਬਾਕੀ ਸਾਰਾ ਸਿਚੁਏਸ਼ਨ ਕੰਟਰੋਲ ਹੈ ਤੁਹਾਡੇ ਸਾਹਮਣੇ ਹੈ ਅੰਡਰ ਕੰਟਰੋਲ ਹੈ ਤੇ ਸਿਵਲ ਦੇ ਨੁਮਾਇੰਦੇ ਵੀ ਆ ਰਹੇ ਹੈ ਨੇ ਨਹੀਂ ਦੇਖੋ ਜੀ ਤੁਹਾਨੂੰ ਦਾ ਟਾਈਮ ਸੀਗਾ ਜੋ ਪ੍ਰੋਟੋਕੋਲ ਹੈਗਾ ਤੇ 10:00 11:30 ਵਜੇ ਦਾ 11:30 ਵਜੇ ਨਾਲ 10:00 ਚੱਕਿਆ ਇਹ ਕਹਿੰਦੇ ਜੀ 12:00 ਵਜੇ ਤੱਕ ਸਿਲਿਆ ਉਸ ਤੋਂ ਉਹਨੂੰ ਵੈਰੀਫਾਈ ਕਰ ਰਹੇ ਨੇ ਨਹੀਂ ਨਹੀਂ ਦੇਖੋ ਅਸੀਂ ਆਨਲਾਈਨ ਖਲਾਈ ਹੋਈ ਆ ਇੱਕ ਜਗ੍ਹਾ ਤੇ ਬੈਠੇ ਨੇ ਹੁਣ ਇਹਨਾਂ ਨੂੰ ਪਿੱਛੇ ਹੋ ਜਾਣਗੇ ਅਪੀਲ ਕਰ ਬਸ ਬਸ ਪਾਜੋ ਬਸ ਇਹ ਕਹਿ ਰਹੇ ਆ ਕਿ ਆਪਣਾ ਜੋ ਸਾਡੀ ਮੰਗ ਹੈਗੀ ਉਹ ਸਾਈਡ ਤੇ ਬੈਠ ਕੇ ਦੱਸ ਦੇਣ ਬਸ ਜੀ ਸਾਹਿਬ ਆ ਰਹੇ ਹਾਂਜੀ ਆ ਜੀ ਕੀ ਪੂਰਾ ਮਾਮਲਾ ਕੀ ਹੈ ਕਿੰਨਾ ਹਰਜੇਤਰ ਖਲਾਬਿਆ ਉਹਨਾਂ ਦੀ VOTING ਨੂੰ ਲੈ ਕੇ ਇਲੈਕਸ਼ਨਸ ਨੂੰ ਲੈ ਕੇ ਚੀਜ਼ਾਂ ਨਾਲ ਪ੍ਰੋਟੈਸਟ ਕੀਤਾ ਜਾ ਰਿਹਾ ਬਟ ਬਾਕੀ ਸਾਰਾ ਸਿਚੁਏਸ਼ਨ ਕੰਟਰੋਲ ਹੈ ਤੁਹਾਡੇ ਸਾਹਮਣੇ ਹੈ ਅੰਡਰ ਕੰਟਰੋਲ ਹੈ ਤੇ ਸਿਵਲ ਦੇ ਨੁਮਾਇੰਦੇ ਵੀ ਆ ਰਹੇ ਕਹਿੰਦੇ ਕਿ ਕੋਈ ਰਜਿਸਟਰ ਲੈ ਕੇ ਉੱਥੋਂ ਰੋਲਾ ਪਿਆ ਜੀ ਇਲੈਕਸ਼ਨ ਨਹੀਂ ਨਹੀਂ ਜੀ ਦੇਖੋ ਜੀ ਉਹਨਾਂ ਦਾ ਟਾਈਮ ਸੀਗਾ ਜੋ ਪ੍ਰੋਟੋਕੋਲ ਹੈਗਾ ਜੀ 10:00 11:00 ਵਜੇ ਦਾ 11:30 ਵਜੇ ਦਾ ਉਹਨੂੰ ਲੱਗਿਆ ਇਹ ਕਹਿੰਦੇ ਸੀ 12:00 ਵਜੇ ਤੱਕ ਸੀਗਾ ਉਸ ਤੋਂ ਉਹਨੂੰ ਵੈਰੀਫਾਈ ਕਰਦਾ ਜਾਨ ਬੜੀ ਮੁਸ਼ਕਿਲ ਹੈ ਐਂਬੂਲੈਂਸ ਭੱਜੀ ਹੋਈ ਹੈ ਨਹੀਂ ਨਹੀਂ ਦੇਖੋ ਜੀ ਅਸੀਂ ਰ ਬਸ ਇਹੀ ਕਹਿ ਰਹੇ ਕਿ ਆਪਣਾ ਜੋ ਮੈਂ ਤੁਹਾਡੇ ਮੰਗ ਹੈ ਕਿ ਉਹ ਸਾਈਡ ਤੇ ਬੈ ਕੇ ਦੱਸ ਦੇਣ ਬਸ ਜੀ ਸਾਹਿਬ ਆ ਰਹੇ ਨੇ ਹਾਂਜੀ ਹਾਂਜੀ